ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਆਪਾਂ ਤਲਵੰਡੀ ਸਾਬੋ ਸਰ ਮੇਰੇ ਕੋਲੇ, ਤੇ ਬਾਈਆਂ ਕੋਲੇ ਬਹੁਤ ਸੋਹਣੇ ਟਰੈਕਟਰ, ਤੇ ਬਾਈਆਂ ਨਾਲ ਥੋੜੀ ਕਰਾਉਣੇ ਗੱਲਬਾਤ। ਤੇ ਘੈਂਟ ਘੈਂਟ ਟਰੈਕਟਰ ਆ ਬਾਈਆਂ ਕੋਲੇ, ਸਾਰੇ ਟਰੈਕਟਰ ਤੁਹਾਨੂੰ ਦਿਖਾਵਾਂਗੇ। ਪੂਰੇ ਸੋਹਣੇ ਟਰੈਕਟਰ ਆ, ਘੈਂਟ ਤੋਂ ਘੈਂਟ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ।
ਓਕੇ।
ਬਹੁਤ ਵਧੀਆ। ਉਹ ਠੀਕ ਹੈ?
ਹਾਂ, ਵਧੀਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ ਬੁੱਧਵਾਰ ਜੀ, ਤੇ ਤਰੀਕ ਹੈਗੀ 4 12ਵਾਂ ਮਹੀਨਾ 2024।
ਹਾਂ।
ਅੱਜ ਆਪਾਂ ਜ਼ਿਆਦਾਤਰ ਸਵਰਾਜ ਹੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਲੋਨ ਫਾਈਨੈਂਸ ਹੋ ਜੂ ਸਾਰਿਆਂ ਤੇ।
ਹਾਂਜੀ।
ਪੁਰਾਣੇ ਕੱਟੇ ਜਾਣਗੇ। ਲੋਨ ਹੋਊਗਾ 2012 ਤੋਂ ਲੈ ਕੇ ਤੋਂ ਸਟਾਰਟ, ਪੁਰਾਣੇ ਸਾਰਿਆਂ 'ਚ ਕੱਟੇ ਜਾਣਗੇ ਬਾਈ।
ਅੱਛਾ ਜੀ।
ਤੇ ਆਪਾਂ ਗੱਲ ਕਰਾਉਣਾ ਪਵਨ ਨਾਲ। ਪਵਨ, ਕੀ ਹਾਲ ਆ? ਆ ਜਾ, ਸਾਈਡ ਤੇ ਕੱਪੜਾ ਆ ਬਾਈ ਬਣ ਕੇ। ਪਵਨ, ਕਿਵੇਂ ਆ?
ਵਧੀਆ।
ਹੋਰ ਠੀਕ ਆ ਵੀ ਵੀਰੇ?
ਵਧੀਆ ਵਧੀਆ।
ਤੇ ਰੇਟ ਜਾਇਜ਼ ਆ ਬੋਲੀ ਭਰਾ ਬਣ ਕੇ।
ਜਾਇਜ਼ ਹੀ ਆ।
ਅੱਗੇ ਝੋਨਾ ਬਹੁਤ ਘੱਟ ਹੋਇਆ ਯਾਰ।
ਰੇਟ ਹੀ ਜੇ ਭਰਿਆ।
ਸਭ ਤੋਂ ਪਹਿਲਾਂ ਬਾਈ ਸੋਨਾਲੀਕਾ ਬਾਈ 750।
ਹਾਂਜੀ।
2021 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ ਵੀਰੇ, ਸਾਰਾ ਕੁਝ ਹੀ ਆ ਲਗਭਗ। ਠੀਕ ਹੈ ਗੱਲ ਬਾਈ। ਟਾਇਰ ਨਾਲ ਦੇ ਆ ਪਵਨ?
ਹਾਂ, ਨਾਲ ਦੇ ਨਾਲ।
ਨਾਲ ਦੇ ਆ ਬਾਈ, 70 75 ਪੈਸੇ ਟਾਇਰ ਆ, ਡੈਕ ਟੁੱਕਿਆ ਵਿੱਚ ਹੀ ਆ। ਤੇ ਡੰਡਾ ਫੱਟੀ ਛਤਰੀ ਨਾਲ ਹੀ ਹੋਊ ਪਵਨ?
ਹਾਂ।
HDM heavy duty mileage Sikandar. ਕੀ ਰੇਟ ਲਿਖਿਆ ਬਾਈ?
ਮੰਗਦਾ 6 ਲੱਖ ਆ।
ਕਿੰਨੇ ਦਾ?
80 ਦਾ ਦੇ ਦਾਂਗੇ।
75,000 ਦਾ।
ਉਹ ਜਾਇਜ਼ ਹੀ ਆ।
ਕਹਿ ਦਾ 75,000 ਕਹਿ ਦਾ।
21 ਮਾਡਲ ਆ।
ਕਹਿ ਦਾ ਬੋਲ।
80 ਦਾ।
5,75,000 ਦਾ ਲੈ ਜਾ ਬਾਈ ਕਹਿੰਦਾ। ਉਸ ਤੋਂ ਬਾਅਦ 18 ਮਾਡਲ ਆ ਬਾਈ, ਜਾਂ ਬਠਿੰਡਾ ਨੰਬਰ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। 2018 ਮਾਡਲ ਆ, ਚਾਰੇ ਪਾਸੋਂ ਦਿਖਾ ਦੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਤੇ ਡਬਲ ਡਿਸਟ੍ਰੀਬਿਊਟਰ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। 5 ਲੱਖ ਤੇ 25,000 ਡਿਮਾਂਡ ਆ ਬਾਈ, ਕਿੰਨੇ ਦਾ?
5 ਲੱਖ ਦਾ।
ਕਿੰਨੇ ਦਾ?
5 ਲੱਖ ਦਾ।
4,90,000।
ਲੈ ਜਾ।
ਹੈ?
ਲੈ ਜਾ।
4,90,000 ਦਾ ਲੈ ਜਾਓ, ਬਾਕੀ ਮੌਕਾ ਦੇਖਾਂਗੇ ਜੀ। ਠੀਕ ਆ। ਉਸ ਤੋਂ ਬਾਅਦ ਫਿਰ 855। ਚਾਚਾ ਜੀ ਸਤਿ ਸ਼੍ਰੀ ਅਕਾਲ। ਇਹ ਵੀ ਗੋਡੇ ਹੱਥ ਲਵਾਉਂਦਾ ਹੈ, ਕਿਹੜਾ ਘੱਟ ਆ ਕਿਸੇ ਤੋਂ। ਉਸ ਤੋਂ ਬਾਅਦ ਦੇ ਵਿੱਚ 855 2021 ਮਾਡਲ ਆ ਬਾਈ ਜੀ, ਬਿਲਕੁਲ ਨਵਾਂ ਟਰੈਕਟਰ ਆ, ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ। ਉਹ 3 ਸਪੀਡ ਹੈ ਤਾਂ ਸੱਚ? 3 ਸਪੀਡ, 3 ਸਪੀਡ ਦੇ ਵਿੱਚ ਆ ਬਾਈ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਦੇ ਵਿੱਚ ਬਾਈ।
3 3।
ਠੀਕ ਆ, ਨਵਾਂ ਹੀ ਆ ਟਰੈਕਟਰ, ਲੋਨ ਫਾਈਨੈਂਸ ਹੋ ਜੋ, ਪੁਰਾਣਾ ਕੱਟਿਆ ਜਾਊਗਾ। ਪੰਜਾਬ ਨੰਬਰ ਆ, PB 19 Barnala. 7,40,000 ਲਿਖਿਆ ਪਵਨ, ਕਿੰਨੇ ਦਾ? ਨਹੀਂ ਘਟਾਉਂਦਾ ਨਹੀਂ, ਮੈਂ ਨਹੀਂ ਘਟਾਉਂਦਾ। ਬੋਲ ਕਿੰਨੇ ਲੱਖ ਜੀ ਨਵੀਂ ਚ ਹੈ?
20 ਦਾ ਦੇ ਦਾਂਗੇ।
10,000।
20 ਦਾ।
ਨਾ ਯਾਰ।
ਨਾ ਕਿਉਂ, ਨਵਾਂ ਟਰੈਕਟਰ 3 500 ਘੰਟੇ ਚੱਲਿਆ ਸਾਰਾ।
7,10,000 ਦਾ ਲੈ ਜਾਓ। ਉਸ ਤੋਂ ਬਾਅਦ ਮਹਿੰਦਰਾ ਆ ਗਿਆ ਬਾਈ, ਠੀਕ ਹੈ ਗੱਲ ਆ। 265 ਬਾਈ, ਭੂਮੀ ਪੱਤਰ ਆ, 2004 ਮਾਡਲ ਦੇ ਵਿੱਚ ਹੈ, ਟਾਇਰ ਟੂਰ ਖੈਰ ਹੈਗਾ ਜੀ 60 ਕੁ ਪੈਸੇ, ਸਾਰਾ ਓਰੀਜਨਲ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। 2004 ਮਾਡਲ ਆ, 1,90,000 ਲਿਖ ਬੇਟਾ ਪਵਨ, ਕਿੰਨੇ ਦਾ?
ਦੇ ਦਾਂਗੇ 75 ਦਾ।
60,000 ਦਾ।
75 ਦਾ।
65,000 ਦਾ ਕਹਿੰਦਾ।
ਲੈ ਜਾ।
ਹੈ?
ਲੈ ਜਾ।
1,65,000 ਦਾ ਟਰੈਕਟਰ ਲੈ ਜਾਓ। ਇੱਕ ਮਿੰਟ, ਆ ਗਿਆ ਬਾਈ ਜੀ, ਆ ਗਿਆ, 2 ਮਿੰਟਾਂ 'ਚ ਆ ਗਿਆ। ਠੀਕ ਆ, ਹੋਰ ਕਿਹੜਾ ਆਪਣਾ?
ਆਪਣਾ ਆ ਰਿਹਾ 7 ਮਾਡਲ।
ਉਸ ਤੋਂ ਬਾਅਦ 855 ਆ ਗਿਆ ਬਾਈ, 2007 ਮਾਡਲ ਆ। ਠੀਕ ਹੈ ਗੱਲ, ਟਰੈਕਟਰ ਖੈਰ ਸੋਹਣਾ ਵੀਰੇ। ਉਹ 7 ਮਾਡਲ ਆ ਇਹ?
ਟਰੈਕਟਰ ਦੇਖ।
ਟਰੈਕਟਰ ਖੈਰ ਸੋਹਣਾ ਬਾਈ, ਟਾਇਰ ਹੈਗੇ 60 ਕੁ ਪੈਸੇ, ਡੰਡਾ ਫੱਟੀ ਛਤਰੀ ਨਾਲ ਹੀ ਆ।
ਆ ਦੂਜੇ ਮੂਹਰਲੇ ਚੌੜੇ ਪਾਏ ਹੋਏ ਆ।
ਮੂਹਰਲੇ ਬਾਈ ਵੱਡੇ ਟਾਇਰ ਤੇ ਜਿੰਨੇ ਦਾ ਕਹਾਂ ਬਾਈ ਇੰਨੇ ਦਾ ਮਾੜਾ ਨਹੀਂ ਹੈਗਾ। 2,90,000 ਲਿਖੀ ਬੈਠਾ, ਕਿੰਨੇ ਦਾ?
75।
ਨਹੀਂ ਯਾਰ, 60,000 ਦਾ ਬਾਈ।
75, 75। ਨਾ।
65,000।
ਲੈ ਜਾ।
ਲਓ ਜੀ, 2,65,000 ਦਾ ਲੈ ਜਾਂਗੇ, ਲੈ ਜਾਓ, ਬਾਕੀ ਮੌਕਾ ਦੇਖਾਂਗੇ। ਉਸ ਤੋਂ ਬਾਅਦ ਆ ਗਿਆ 855 ਪਸੰਦ ਆ, ਸੌਰੀ 3630। ਇਹ 3 ਸਪੀਡ ਆ, 2 ਸਪੀਡ ਆ,
ਹਾਂ।
ਕਿਹਦਾ ਇਹ?
ਫੁੱਲ ਵਾਲੇ ਦਾ।
ਰੇਟ ਵਾਲਾ ਬਈ ਕੀ ਕਰਾਂ ਇਹਦਾ ਮੈਂ?
ਨਵੇਂ ਟਾਇਰ ਆ,
2 ਸਪੀਡ ਕਿ 3 ਸਪੀਡ ਹੈ?
ਦੇਖ ਲਾ।
2 ਸਪੀਡ ਹੈ ਯਾਰ ਇਹ। ਇਹਦਾ ਰੇਟ ਬੜਾ ਲਿਖਿਆ, ਦੇਵਾਂ ਕਿੰਨੇ ਟਰੈਕਟਰ ਆਪਾਂ?
ਹੈ।
ਲੈ ਉਸ ਤੋਂ ਬਾਅਦ ਇੱਥੇ ਆ ਜਾ ਸੋਨਾਲੀਕਾ 750 2009 ਮਾਡਲ ਆ ਵੀਰੇ, ਬਠਿੰਡਾ ਨੰਬਰ ਆ। ਠੀਕ ਹੈ ਗੱਲ, ਤੇ 2,85,000 ਡਿਮਾਂਡ ਆ। ਟਰੈਕਟਰ ਦੇ ਦੂ ਬਾਈ ਬੰਦਾ 2,65,000 ਰੁਪਏ ਦਾ। ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗਾਹਾਂ ਆ ਜਾ, ਆਪਣਾ ਯਾਰ ਮਿੱਤਰ ਖੜਾ ਗਾਹਾਂ, ਭਰਾ ਆਪਣਾ ਬਾਈ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ? ਬਾਈ ਕਿਹੜੇ ਕਿਹੜੇ ਟਰੈਕਟਰ ਆਪਣੇ? ਵੀਡੀਓ ਪੂਰੀ ਕਰਨੀ ਹੈ ਮੈਂ ਆਈ ਕਰਾਂ। XT ਕਿਹਦਾ ਇਹ? ਲਓ ਜੀ, XT model 2022 ਕਿ 23? 21। ਕੰਡੀਸ਼ਨ 22 23, ਕੰਡੀਸ਼ਨ 22 23 ਵਾਲੀ ਹੈ ਬਾਈ, ਤਾਈਓ ਮੈਂ ਪੁੱਛਿਆ ਬਾਈ ਆ ਕਿ 23 ਆ।
ਉਹ ਹੀ ਨਵਾਂ ਟਰੈਕਟਰ ਹੈ, ਨਵਾਂ ਵਾਲਾ।
2021 ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। ਇੱਕ ਗੱਲ ਹੋਰ ਹੈ ਬਾਈ ਜੀ, ਇਹ ਸੀਸੀ ਦੇ ਵਿੱਚ ਹੁੰਦਾ 855 ਨੂੰ ਪਾਵਰ 'ਚ ਵੱਡਾ ਹੁੰਦਾ, ਹੁੰਦਾ ਨਾ ਬਾਈ?
ਹੂੰ ਹੂੰ
5,75,000 ਲਿਖੀ ਬੈਠਾ, ਕਿੰਨੇ ਦਾ ਵੱਡੇ ਭਾਈ?
ਬਾ ਇੱਕ ਤਾਂ ਰੇਟ ਹੀ ਤੈਨੂੰ ਪਤਾ ਸ਼ਰਮੇ ਘੱਟ ਲਿਖਿਆ
ਕਿੰਨੇ ਦਾ?
ਕਰਦੇ ਯਾਰ, ਤੈਨੂੰ ਨੌਲੇਜ ਹੀ ਆ ਹੁਣ।
5.5 ਲੱਖ।
ਹਾਂ ਹਾਂ ਜਾਂ ਨਹੀਂ ਹੈ ਜੀ,
5.5 ਲੱਖ ਰੁਪਏ ਦਾ ਟਰੈਕਟਰ ਲੈ ਜਾਓ ਬਾਈ, ਮਾੜਾ ਨਹੀਂ ਹੈਗਾ ਇਹਨਾਂ ਦਾ। XT model ਦੇ ਵਿੱਚ ਆ, ਲੋਨ ਫਾਈਨੈਂਸ 5 ਲੱਖ ਰੁਪਇਆ ਹੋ ਜੂ ਲਗਭਗ ਤੇ, ਹਨਾ ਬਾਈ?
ਕਰਵਾ ਦਾਂਗੇ।
ਹਨਾ 5 4.75 ਲੱਖ ਹੋ ਜੂ।
ਆਰਾਮ ਨਾਲ ਬਈ।
ਉਸ ਤੋਂ ਬਾਅਦ 35 ਬਾਈ ਸੋਨਾਲੀਕਾ 21 ਮਾਡਲ ਆ, 22 ਦੀ ਕਾਪੀ ਆ। ਠੀਕ ਹੈ, ਟਾਇਰ ਦੇ ਮੂਹਰਲੇ ਟਾਇਰ ਨਵੇਂ ਆ, ਪਿਛਲੇ 80 ਪੈਸੇ ਹੈਗੇ ਆ। ਟਰੈਕਟਰ ਖੈਰ ਸੋਹਣਾ ਬਾਈ, ਤੇ ਲੋਨ ਫਾਈਨੈਂਸ ਇਹਦੇ ਵੀ ਹੋ ਜੂ, ਪੁਰਾਣਾ ਕੱਟਿਆ ਜਾਊ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ, ਸਮਾਨ ਸਾਰਾ ਹੀ ਆ, ਡੰਡਾ ਫੱਟੀ।
ਸਿਕੰਦਰ ਮਾਡਲ ਹੈ,
ਸਿਕੰਦਰ ਮਾਡਲ ਆ, HDM heavy duty. 435 ਲਿਖੀ ਬੈਠਾ, ਕਿੰਨੇ ਦਾ?
ਇਹ ਤਾਂ 4 ਲੱਖ ਤਾਂ ਲੋਨ ਹੀ ਹੋ ਜਾਊਗਾ।
ਕਿੰਨੇ ਦਾ?
ਇਹ ਦੇ ਦੇ 4,15,000 ਦਾ
ਪੂਰੇ 4 ਲੱਖ ਰੁਪਏ ਦਾ ਲੈ ਜਾਓ, ਕੁਛ ਕਹੀ ਜਾਵੇ ਇਹ। ਠੀਕ ਹੈ, ਪੈਸੇ ਲਿਆਉਂਦੀ ਤਾਂ ਲੋੜ ਹੀ ਨਹੀਂ ਫਿਰ ਤਾਂ।
ਦੇ ਦਿਆਂਗੇ। ਚਲੋ ਨਾ ਲੋੜ ਹੀ ਨਹੀਂ।
ਉਦੋਂ ਵੱਧ ਹੋ ਜੂ ਲੋਨ।
ਹੋਰ ਕਿਹੜਾ ਆਪਣਾ?
ਬਸ ਦੋ ਹੀ ਲੈਂਦੇ ਆ ਬਾਕੀ।
ਤੇ ਬਾਈ ਮੋਬਾਈਲ ਨੰਬਰ। ਅੱਛਾ, ਬਾਈ ਦੀ ਕਾਲਿਆਂ ਦੇ ਵਿੱਚ ਕਾਲਿਆਂ ਦੀ ਹੈ ਨਾ?
ਹਾਂ ਹਾਂ।
ਕਾਲਿਆਂ ਵਾਲੀ ਬਾਈ ਦੀ ਏਜੰਸੀ ਹੈ। ਕਿਹੜੇ ਰੇਟ ਦੀ ਹੈ?
ਆਪਣੇ ਬਸ ਹੁਣ ਤਾਂ ਸੈਕਿੰਡ ਹੈਂਡ ਹੀ ਆ ਸਾਰੇ।
ਕਿੰਨੇ ਕੁ ਹੁੰਦੇ ਏਜੰਸੀ 'ਚ?
ਉੱਥੇ ਟਰੈਕਟਰ ਆਪਣੇ ਕੋਲ ਹੁੰਦੇ 10 15।
10-15 ਟਰੈਕਟਰ ਹੁੰਦੇ ਆ। ਬਾਈ ਤੋਂ ਫੋਨ ਕਰਕੇ ਨੌਲੇਜ ਲੈ ਲਿਓ, ਪੁੱਛ ਲਿਓ ਕਿਹੜੇ ਕਿਹੜੇ ਖੜੇ ਆ ਤੇ ਰੇਟ ਵੀ ਬਾਈ ਜਾਇਜ਼ ਦਿੰਦਾ। ਕੀ ਮੋਬਾਈਲ ਨੰਬਰ?
97802 52958, 97802 52958। ਡੱਬਵਾਲੀ ਰੋਡ ਤੇ ਕਾਲੇ ਵਾਲੀ ਮੰਡੀ ਹੈ, ਨੇੜੇ ਔਡਾ ਕੈਂਚੀਆਂ।
ਤੂੰ ਮਿਲ ਜਾਏਗਾ ਏਜੰਸੀ ਕਿ ਮਿਲਦਾ ਨਹੀਂ?
ਮੈਂ ਤਾਂ ਘੱਟ ਵੱਧ ਹੀ ਮਿਲੂ।
ਨਹੀਂ ਬਾਈ, ਇਹ ਮੁਲਾਜ਼ਮ ਆ ਪੀਬੀ ਦੇ ਵਿੱਚ, ਠੀਕ ਹੈ ਗੱਲ, ਇਹ ਘੱਟ ਮਿਲੂਗਾ ਉੱਥੇ।
ਆਪਣਾ ਬੰਦਾ ਹੈਗਾ ਉੱਥੇ ਤੇ ਉਹ 24 ਘੰਟੇ ਖੁੱਲੀ ਮਿਲੂ ਦੁਕਾਨ, ਦੁਕਾਨ ਦਾ ਕੋਈ ਦਿੱਕਤ।
ਰਾਤ ਨੂੰ ਵੀ
ਹਾਂ ਬਿਲਕੁਲ। ਨਹੀਂ ਨਹੀਂ ਹੈਗਾ ਰਿਹਾਇਸ਼ ਆ ਆਪਣੀ।
ਬਾਈ ਦਿਨੇ ਦਿਨ ਚੌੜ ਕਰਦੇ ਆ, ਦਿਨੇ ਦਿਨੇ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਵੀਰੇ, ਤੇ ਆਪਣਾ WhatsApp 8872945145 ਤੇ ਕਾਲਿੰਗ ਨੰਬਰ 9478845145 ਤੇ Bhullar Talwandi Sabo ਵਾਲਾ ਬਾਈ ਪੇਜ ਆਪਣਾ, ਤੇ YouTube ਤੇ Bhullar Talwandi Sabo ਤੇ ਫੇਸਬੁੱਕ।
ਨਹੀਂ ਨਹੀਂ ਮਿਲ ਜੂ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।